ਤੇ ਹਾਂਜੀ, ਤੇ ਕਮੇਟੀ ਕਿਸੇ ਨੇ ਨਹੀਂ ਪਾਉਣੀ, ਜਾਵੇ ਕਿਸੇ ਨੇ ਮਿਲਣਾ ਵੈਸੇ ਮਿਲ ਸਕਦੇ ਹੋ।
क्यों हिला डाला ना?
ਤੇਰਾ ਰੋਸਟੋ ਠੀਕ ਹੈ। ਅਸੀਂ ਆ ਗਏ sonu kaur ਦੇ ਬਲੌਗ 'ਚ ਤੇ ਸਾਡਾ ਪਿਆਰ ਆਈ ਬਣਿਆ ਰਵੇ ਤੇ ਤੁਸੀਂ ਰੋਸਟ ਸਾਨੂੰ ਆਈ ਕਰਦੇ ਰਹੋ।
ਇੱਕ ਮਿੰਟ ਭਾਈ ਪੀ ਲੈਣੇ।
से कम मर्यादा रखिए, थोड़ी मर्यादा रखिए।
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਐਸੀ ਬਰਥਡੇ ਪਾਰਟੀ ਵੱਲ ਜਿੱਥੇ ਸਾਰੀਆਂ ਇੰਸਟਾਗ੍ਰਾਮ ਵਾਲੀਆਂ ਆਈਟਮਾਂ ਇਕੱਠੀਆਂ ਹੋਈਆਂ। ਮਿਕਸ ਸਬਜ਼ੀ ਵਾਂਗੂ ਸਾਰੇ ਆਏ ਆ ਇੱਕੋ ਪਾਰਟੀ 'ਚ। ਚਲੋ ਫਿਰ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਸੁੱਡਲ ਐਂਡ ਬੇਸ਼ਰਮ ਗੈਂਗ ਵੱਲ।
ਆਪਾਂ ਪਿਛਲੇ ਵਲੌਗ 'ਚ ਦੱਸਿਆ ਸੀਗਾ ਕਿ ਆਪਾਂ ਨੂੰ ਦੀਦੀ Kirna Bathinda ਨੇ ਇਨਵਾਈਟ ਕੀਤਾ ਸੀ ਉਹਨਾਂ ਦੇ ਬੇਟੀ ਦਾ ਜਨਮ ਦਿਨ ਆ, ਤੇ ਅੱਜ ਫਿਰ ਉਹ ਟਾਈਮ ਆ ਹੀ ਗਿਆ ਤੇ ਹੁਣ ਅਸੀਂ ਚੱਲੇ ਆ।
ਦੁਸ਼ਮਣ ਤੋਂ ਦੀਦੀ ਬਣਨ ਤੱਕ ਦਾ ਸਸਤਾ ਸਫ਼ਰ। ਕਰ ਲਓ ਚੈੱਕ sonu kaur ਨੂੰ। ਬਸ ਇੱਕ ਫੋਨ ਆਉਣ ਦੀ ਦੇਰ ਸੀ, ਸੋਨੂ ਤਾਂ ਫਲਾਈ ਕਰਦੀ ਆਈ।
ਮੈਂ ਕਰਕੇ ਫਲਾਈ ਆਵਾਂ।
ਤੇ ਆਪਾਂ ਤਿਆਰ ਹੋ ਗਏ ਸੀ।
ਆਪਦੀ ਥੋਬੀ ਵੇਖ ਕੇ ਆਂਦੀ ਆਪਾਂ ਤਿਆਰ ਹੋ ਗਏ ਸੀ। ਮਤਲਬ ਕਿ ਆਪਦੇ ਆਪ ਤੇ ਵੀ ਵਿਸ਼ਵਾਸ ਹੈ ਨਹੀਂ। ਖੁਦ ਤਿਆਰ ਹੋਣ ਦੇ ਬਾਵਜੂਦ ਵੀ ਕਨਫਰਮਡ ਨਹੀਂ ਹੈਗੀ। ਇਹ ਤੇ ਇਹਦਾ ਦੀਪ ਜੀ ਦੋਵੇਂ ਕਨਫਿਊਜ਼ਡ ਪਰਸਨੈਲਿਟੀ ਆ।
ਹਾਂਜੀ, ਆਪਾਂ ਨੂੰ ਮਹਿਕ ਦੀਦੀ ਮਿਲ ਗਈ ਤੇ ਹੁਣ ਆਪਾਂ ਉਹਨਾਂ ਕੋਲੇ ਚੱਲੇ ਆ। ਚੱਲੋ ਮਿੱਤਰੋ ਫਿਰ। ਭਲਾ ਲਾ ਮੋਟਰਸਾਈਕਲ। ਚੱਲੋ ਬਈ ਤੁਸੀਂ ਘਰ ਦੇ ਬੰਦੇ ਆ, ਬਾਰੀ ਖੋਲ ਲਓ।
ਆ ਦੀਪ ਨੂੰ ਚੰਗਾ ਕੰਮ ਥਿਆਇਆ। ਜਦੋਂ ਵੀ ਕਿਤੇ ਪ੍ਰਮੋਸ਼ਨ ਤੇ ਇਨਵਾਈਟ ਕੀਤਾ ਹੋਵੇ, ਕਿਸੇ ਨੇ ਆਪਦੇ ਫੰਕਸ਼ਨ ਤੇ ਇਨਵਾਈਟ ਕੀਤਾ ਹੋਵੇ, ਤੇ ਇਹ ਬਾਡੀਗਾਰਡ ਵਾਂਗੂ ਸੋਨੂ ਦੇ ਨਾਲ ਸਾਰਾ ਪ੍ਰੋਗਰਾਮ ਭੁਗਤਾ ਕੇ ਆਉਂਦਾ। ਪਹਿਲਾਂ ਲੈ ਕੇ ਆਉਂਦਾ ਤੇ ਫਿਰ ਘਰੇ ਛੱਡ ਕੇ ਆਉਂਦਾ। ਐਂਡ ਦੂਸਰੀ ਗੱਲ, ਇਹਦੇ ਲਈ ਘਰਵਾਲੀ ਵੀ ਮਿੱਤਰੋ ਆ, ਵੱਡੀ ਸਾਲੀ ਵੀ ਮਿੱਤਰੋ ਆ, ਜਿਹੜੀ ਨਵੀਂ ਦੀਦੀ ਆਈ ਆ ਉਹ ਵੀ ਮਿੱਤਰੋ ਆ। ਜਿਹੜੇ ਹਿਸਾਬ ਨਾਲ ਇਹ ਮਿੱਤਰੋ ਮਿੱਤਰੋ ਕਰਦਾ, ਮੈਨੂੰ ਲੱਗਦਾ ਇਹ ਆਪਦੇ ਸੱਸ ਸਹੁਰੇ ਨੂੰ ਵੀ ਮਿੱਤਰੋ ਹੀ ਦੱਸਦਾ ਹੋਣਾ। ਹਰ ਇੱਕ ਨੂੰ ਬੁਲਾਊਗਾ ਚੋਬਰੋ ਜਾਂ ਮਿੱਤਰੋ ਕਹਿ ਕੇ, ਮੀਨਸ ਬੇਸਿਕ ਮੈਨਰਸ ਵੀ ਹੈ ਨਹੀਂ।
ਅੱਛਾ ਦੀਪ, ਵਾਹ, ਵੈਰੀ ਨਾਈਸ।
ਉਹ ਤੁਹਾਡਾ ਘਰ ਹੀ ਨਹੀਂ ਲੱਭਿਆ ਸਾਨੂੰ।
ਅੱਛਾ।
ਤੁਹਾਡਾ ਘਰ ਨਹੀਂ ਲੱਭਿਆ ਸਾਨੂੰ, ਇਸ ਤਾਂ ਉੱਥੇ ਇੱਕ
ਅੱਛਾ, ਆ ਗਿਆ ਸਾਡਾ ਦੀਪ ਭਰਾ। ਤੂੰ ਤਾਂ ਤੁਸੀਂ ਤਾਂ ਪਹਿਲਾਂ ਆਏ ਸੀਗੇ। ਚਲੋ।
ਹੋਰ ਅਸੀਂ ਤਾਂ ਪਤਾ ਕਿੰਨਾ ਟਾਈਮ ਲਾਇਆ ਇੱਥੇ।
ਸੋਨੂ ਆਈ ਤਾਂ ਹੈ ਪਹਿਲਾਂ। ਚਲੋ।
ਮੈਨੂੰ ਐਂ ਕਿਉਂ ਲੱਗਦਾ ਹਰ ਇੱਕ ਥਾਂ ਤੇ ਸੋਨੂ ਨੇ ਇਨਵਾਈਟ ਕੀਤਾ ਹੁੰਦਾ ਤੇ ਦੀਪ ਧੱਕੇ ਨਾਲ ਹੀ ਚੱਲ ਜਾਂਦਾ, ਕਿਉਂਕਿ ਕਿਰਨਾ ਨੇ ਵੀ ਇਹੀ ਰਿਐਕਸ਼ਨ ਦਿੱਤਾ, ਉਹ ਦੀਪ ਵੀ ਜਿੱਦਾਂ ਸਰਪ੍ਰਾਈਜ਼ਡ ਹੋ ਗਈ ਹੋਵੇ ਵੀ ਇਹ ਵੀ ਆਇਆ।
बात तो सही है।
ਬਾਕੀ ਗੱਲਾਂ ਛੱਡੋ, ਕਿਰਨਾ ਦਾ ਮੇਕਅਪ ਚੈੱਕ ਕਰੋ। ਸੂਟ ਤਾਂ ਮੈਰੂਨ ਪਾਇਆ ਹੀ ਪਾਇਆ, ਗੱਲਾਂ ਵੀ ਮੈਰੂਨ ਕਰੀ ਫਿਰਦੀ ਆ। ਲੱਗਦਾ ਪੂਰਾ ਮੈਰੂਨ ਕਲਰ ਪੈਲਟ ਫੋਟੋਸ਼ਾਪ ਚੋਂ ਕਢਵਾ ਕੇ ਆਪਦੀ ਲੁੱਕ ਤੇ ਲਾ ਲਿਆ। ਕੋਈ ਇਹਨੂੰ ਦੱਸੋ ਵੀ ਇੰਨੀ ਗਰਮੀ ਦੇ ਵਿੱਚ ਮੈਰੂਨ ਕਲਰ ਨਹੀਂ ਲਾਉਂਦੇ ਪਾਉਂਦੇ। ਮੈਨੂੰ ਲੱਗਦਾ ਇਹਦੀਆਂ ਗੱਲਾਂ ਚੋਂ ਪਸੀਨਾ ਵੀ ਮੈਰੂਨ ਰੰਗ ਦਾ ਹੀ ਨਿਕਲਣਾ।
ਲੈ ਵੀ ਹੁਣ ਰੋਸਟ ਕਰ ਦੋ ਚੰਗੀ ਤਰ੍ਹਾਂ ਰੋਸਟ, ਠੀਕ ਆ? ਅਸੀਂ ਆ ਗਏ sonu kaur ਦੇ ਬਲੌਗ 'ਚ ਤੇ ਸਾਡਾ ਪਿਆਰ ਆਈ ਬਣਿਆ ਰਵੇ ਤੇ ਤੁਸੀਂ ਰੋਸਟ ਸਾਨੂੰ ਆਈ ਕਰਦੇ ਰਹੋ।
ਇੱਕ ਮਿੰਟ ਭਾਈ, ਪੀ ਲੈਣੇ।
ਮਾੜੀ ਮੋਟੀ ਗੱਲਾਂ ਚੱਲਦੀਆਂ
ਚੱਲਦੀਆਂ ਰਹਿੰਦੀਆਂ ਵੱਡੇ ਵੱਡੇ ਸ਼ਹਿਰਾਂ 'ਚ।
ਸਤਿ ਸ਼੍ਰੀ ਅਕਾਲ ਜੀ।
ਨਾ ਤੁਸੀਂ ਆਪਦਾ ਜਲੂਸ ਰੋਸਟਰਸ ਨੂੰ ਪੁੱਛ ਕੇ ਕੱਢਿਆ ਸੀ ਇੰਟਰਨੈਟ ਤੇ, ਥੁੱਕ ਕੇ ਤੁਸੀਂ ਆਪ ਚੱਟਣ ਲੱਗੀਆਂ ਤੇ ਤੁਹਾਨੂੰ ਰੋਸਟ ਵੀ ਨਾ ਕਰੀਏ। ਕੱਲ ਤੱਕ ਤਾਂ ਨੌਬਤ ਐਡੀ ਆਈ ਪਈ ਸੀ ਕਿ ਇੱਕ ਦੂਜੀ ਨੂੰ ਗਾਲਾਂ ਕਢਵਾਈਆਂ ਜਾ ਰਹੀਆਂ ਸੀ ਤੇ ਅੱਜ ਇਕੱਠੀਆਂ ਕਹਿ ਰਹੀਆਂ ਕਿ ਸਾਡਾ ਪਿਆਰ ਇਦਾਂ ਹੀ ਬਣਿਆ ਰਵੇ। ਜੇ ਤੁਹਾਡਾ ਪਿਆਰ ਇਦਾਂ ਦਾ ਤਾਂ ਬਣਿਆ ਹੀ ਰਵੇ, ਸਾਡੀਆਂ ਵੀ ਮੌਜਾਂ ਤੇ ਆਡੀਅੰਸ ਦੀਆਂ ਵੀ। ਆਪਦਾ ਜਲੂਸ ਕਢਵਾ ਕੇ ਫ੍ਰੀ ਦਾ ਐਂਟਰਟੇਨਮੈਂਟ ਦਿੰਦੀਆਂ, ਹੋਰ ਸਾਨੂੰ ਕੀ ਚਾਹੀਦਾ?
ਚਲੋ।
ਇਹ ਬਰਥਡੇ ਪਾਰਟੀ ਆ ਕਿ ਕੰਟੈਂਟ ਕ੍ਰੀਏਟਰ ਸੰਮੇਲਨ? ਪੂਰਾ ਵਲੌਗਰ ਭਾਈਚਾਰਾ ਇਕੱਠਾ ਕਰੀ ਫਿਰਦੀ ਆ। ਕੇਕ ਦੀ ਤਾਂ ਲੋੜ ਹੀ ਨਹੀਂ ਸੀ ਤੁਹਾਨੂੰ, ਰਿੰਗ ਲਾਈਟ, ਕੈਮਰਾ ਤੇ ਡੀਜੇ ਹੀ ਬਹੁਤ ਆ। ਦੋ ਦੋ ਜਣੀਆਂ ਕਰਕੇ ਵਾਰੀ ਵੱਟੇ ਰੀਲਾਂ ਬਣਾ ਲਓ। ਵੈਸੇ ਵੀ ਇੱਥੇ ਬਰਥਡੇ ਪਾਰਟੀ ਅਟੈਂਡ ਕਰਨ ਕੌਣ ਆਇਆ? ਆਪੋ ਆਪਣਾ ਕੰਟੈਂਟ ਕੱਢਣ ਆਏ ਆ। ਜਿਹਨੇ ਬੁਲਾਇਆ ਉਹਨੇ ਵੀ ਕੰਟੈਂਟ ਕੱਢਣਾ ਤੇ ਜਿਹੜੇ ਆਏ ਆ ਉਹਨਾਂ ਨੇ ਵੀ।
ਗਾਇਸ ਹੋਰਾਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ, ਬਹੁਤ ਵਧੀਆ। ਮਜ਼ਾਕ ਛੋਟੀ ਭੈਣ ਆ ਮੇਰੀ, ਮੇਰੀ ਵੱਡੀ ਭੈਣ ਆ।
ਬਸ ਆਈਂ ਵਿਊਜ਼ ਪਿੱਛੇ ਇਹ ਜਿੰਨੀ ਛੇਤੀ ਭੈਣਾਂ ਬਣਦੀਆਂ, ਓਨੀ ਛੇਤੀ ਦੁਸ਼ਮਣ ਬਣ ਜਾਂਦੀਆਂ, ਤੇ ਜੇ ਫਿਰ ਤੋਂ ਚੈਨਲ ਦੀ ਰੀਚ ਵਧਾਉਣ ਦਾ ਮੌਕਾ ਮਿਲੇ ਤਾਂ ਫਿਰ ਤੋਂ ਰੀਯੂਨਾਈਟ ਹੋ ਜਾਂਦੀਆਂ।
ਕਿੱਧਰ ਗਿਆ ਦੀਦੀ? ਠੀਕ ਹੈ ਨਾ? Okay sir. ਬਸ ਹੁਣ ਆਪਾਂ ਕੱਟਦੇ ਥੋੜੇ ਟਾਈਮ ਨੂੰ ਕੇਕ, ਥੋੜੇ ਟਾਈਮ ਨੂੰ ਕੇਕ ਕੱਟਦੇ ਆਪਾਂ।
ਇਹਨਾਂ ਦੀ ਦੀਦੀ ਜੀ ਵੇਖ ਲਓ, ਨਾਲੇ ਪਾਣੀ ਪੀਂਦੀ ਆ, ਨਾਲੇ ਕੈਮਰੇ ਵੱਲ ਦੇਖਦੀ ਆ। ਪੂਰੀ ਸੈਲੀਬ੍ਰਿਟੀ ਫੀਲ ਚੱਕੀ ਹੋਈ ਆ। ਪਰ ਕੀ ਕਰਨ ਵਿਚਾਰੀਆਂ, ਇਹਨਾਂ ਨੂੰ ਵੀ ਕਦੇ-ਕਦੇ ਮੌਕਾ ਮਿਲਦਾ ਸੁਪਰਸਟਾਰਾਂ ਵਾਲੀ ਫੀਲਿੰਗ ਲੈਣ ਦਾ, ਤੇ ਉਹ ਮੌਕਾ ਫਿਰ ਛੱਡਦੀਆਂ ਨਹੀਂ ਜਮਾਂ ਵੀ।
क्यों हिला डाला ना?
ਜਦੋਂ ਕੰਨੀ ਪਏ ਆਵਾਜ਼ ਤੇਰੀ, ਦਿਲ ਨੂੰ ਤਾਂ ਐਤਬਾਰ ਆਵੇ। ਰੱਬ ਅੱਗੇ ਦੁਆ ਕਰਦੇ ਆ ਵੀ ਆਹ ਦਿਨ ਤੇਰੀ ਜ਼ਿੰਦਗੀ 'ਚ ਹਜ਼ਾਰ ਵਾਰ ਆਵੇ, ਕਿਉਂਕਿ ਘਰ।
ਹੋਰ ਰੁਸ਼ਨਾ ਦਿੰਦੀਆਂ ਤੇਰੀਆਂ ਨਿੱਕੀਆਂ ਨਿੱਕੀਆਂ ਸ਼ਰਾਰਤਾਂ। ਸਾਡੇ ਸਾਰੇ ਵੱਲੋਂ ਤੈਨੂੰ ਹੈਪੀ ਬਰਥਡੇ ਦੀਆਂ
ਕੁੜੀ ਵੀ ਕਹਿੰਦੀ ਹੋਣੀ ਆ, ਮੰਮੀ ਜਮਾਂ ਮਜ਼ਾ ਨਹੀਂ ਆ ਰਿਹਾ, ਆਪਦੀਆਂ ਫਰੈਂਡਸ ਬੁਲਾਉਣ ਦੀ ਥਾਂ ਤੇ ਮੇਰੀਆਂ ਫਰੈਂਡਸ ਬੁਲਾ ਲੈਂਦੇ, ਕਿਉਂਕਿ ਇੱਥੇ ਕੁੜੀ ਦੇ ਜਨਮ ਦਿਨ ਵੱਲੀ ਕਿਸੇ ਦਾ ਧਿਆਨ ਨਹੀਂ। ਹਰ ਕਿਸੇ ਦਾ ਜ਼ੋਰ ਲੱਗਿਆ ਪਿਆ ਆਪਦਾ ਟੈਲੈਂਟ ਵਿਖਾਉਣ ਤੇ, ਤਾਂ ਕਿ ਕੋਈ ਕੰਟੈਂਟ ਨਿਕਲ ਸਕੇ। ਆ ਵੀ ਵਿਚਾਰੀ ਪੂਰੀ ਪ੍ਰੈਕਟਿਸ ਕਰਕੇ ਆਈ ਹੋਊਗੀ ਵੀ ਉੱਥੇ ਸ਼ਾਇਰੀ ਬੋਲਣੀ ਆ ਤੇ ਇੰਨੇ ਸਾਰੇ ਸੁਪਰਸਟਾਰਸ ਦੇ ਨਾਲ ਮੇਰੀ ਰੀਲ ਬਣਨੀ ਆ, ਕੋਈ ਗਲਤੀ ਨਾ ਹੋ ਜੇ।
Oh my God!
ਹੱਦ ਹੋਈ ਪਈ ਆ। ਕੋਈ ਇੱਥੇ ਗਾਈਸ ਵੀਰੇ ਗਾਈਸ ਵੀਰੇ ਕਰਦੀ ਫਿਰਦੀ ਆ, ਕੋਈ ਮਿੱਤਰੋ ਮਿੱਤਰੋ ਕਰਦਾ ਫਿਰਦਾ ਤੇ ਕੋਈ ਹੈਲੋ ਫਰੈਂਡ। ਜਿਹਨੇ ਵੀ ਇਸ ਗਰੁੱਪ ਨੂੰ ਆਪਣੇ ਪ੍ਰੋਗਰਾਮ ਤੇ ਬੁੱਕ ਕਰਨਾ ਹੋਵੇ, ਕੰਟੈਕਟ ਕਰੋ। ਬਹੁਤ ਹੀ ਸਸਤੇ ਤੇ ਘੱਟ ਰੇਟਾਂ 'ਚ ਤੁਹਾਡਾ ਐਂਟਰਟੇਨਮੈਂਟ ਕੀਤਾ ਜਾਊਗਾ। ਪਤਾ ਨਹੀਂ ਇਹ ਕਿਹੜੇ ਮੰਗਲ ਪਲੈਨਟ ਤੋਂ ਆਈਆਂ, 45 ਡਿਗਰੀ ਗਰਮੀ 'ਚ ਧੁੱਪੇ ਨੱਚਦੀਆਂ ਵੀ ਨਹੀਂ ਥੱਕੀਆਂ। ਪਸੀਨਾ ਵਗੀ ਜਾਂਦਾ, ਕੰਸੀਲਰ ਕੰਸੂਲਰ ਜਿਹੜੇ ਲਾਏ ਸੀ ਸਾਰੇ ਲੱਥੇ ਪਏ ਆ, ਫਿਰ ਵੀ ਫੁੱਲ ਜੋਸ਼ ਨਾਲ ਕੰਟੈਂਟ ਕੱਢਦੀਆਂ। ਜੇ ਤੁਹਾਨੂੰ ਲੱਗਦਾ ਨਾ ਵੀ ਇਹ ਇੰਜੋਏ ਕਰਦੀਆਂ, ਇਹ ਇੰਜੋਏ ਨਹੀਂ, ਇਹਨਾਂ ਦੇ ਸਿਰ ਤੇ ਤਲਵਾਰ ਲਮਕਦੀ ਆ YouTube shorts, Instagram, Facebook reels ਬਣਾਉਣ ਦੀ।
अरे बाप रे, ये तो धोती खोल रहा है।
ਆਹ ਗੈਂਡੇ ਦਾ ਹਾਲ ਦੇਖ ਲਓ, ਥੱਲੇ ਪਥੱਲਾ ਮਾਰੀ ਬੈਠੀ ਆ। ਕਿਤੇ ਜਾ ਕੇ ਜਿੱਥੇ ਆਪਣੀ ਰਿਸ਼ਤੇਦਾਰੀ ਵੀ ਨਾ ਹੋਵੇ, ਇੰਨਾ ਕਮਲ ਕੋਈ ਮਾਰ ਕਿਵੇਂ ਲੈਂਦਾ? ਜੇ ਕਿਤੇ ਆਮ ਪਿੰਡਾਂ 'ਚ ਵਿਆਹ ਵੀ ਹੋਵੇ ਨਾ, ਤਾਂ ਲੇਡੀਜ਼ ਗਿੱਧਾ ਪਾਉਣ ਤੋਂ ਪਹਿਲਾਂ ਕਹਿੰਦੀਆਂ ਕੈਮਰੇ ਵਾਲਾ ਪਾਸੇ ਚੱਲ ਜੇ ਤੇ ਫੇਰ ਆਪਾਂ ਖੁੱਲ੍ਹ ਕੇ ਗਿੱਧਾ ਪਾਵਾਂਗੇ। ਤੇ ਇੱਧਰ ਕੈਮਰੇ ਨੂੰ ਵੇਖ ਕੇ ਚਾਅ ਚੜ੍ਹਦਾ, ਲੇਟ ਲੇਟ ਕੇ ਡਾਂਸ ਕਰਨ ਤੱਕ ਹੋਈਆਂ ਪਈਆਂ। ਤੇ ਉਧਰੋਂ ਕਾਲੋ ਤੇ ਭੂਰੋ, ਬਾਕੀ ਸਾਰੇ ਤਾਂ ਫਿਰ ਵੀ ਜਾ ਕੇ ਮਗਰ ਖੜੇ ਆ, ਪਰ ਇਹ ਤਿੰਨੋਂ ਬਾਂਦਰੀਆਂ ਇੱਕੋ ਫਰੇਮ 'ਚ ਸ਼ਕਲਾਂ ਲੈ ਕੇ ਆਉਂਦੀਆਂ ਵੀ ਸਾਡੇ ਸਬਸਕ੍ਰਾਈਬਰਸ ਇੱਕ ਦੂਜੇ ਤੋਂ ਗੇਨ ਹੋ ਜਾਣ।
ਸੋਨੂ ਦੀ ਓਵਰ ਐਕਟਿੰਗ ਅੱਡ ਹੀ ਚੱਲੀ ਜਾਂਦੀ ਆ। ਬਾਕੀ I don't know ਇਹਦੇ ਨਿਵਾਲਾ ਲੰਘੂਗਾ ਕਿਵੇਂ, ਕਿਉਂਕਿ ਥਾਲੀ ਨੂੰ ਲੈ ਕੇ ਤਾਂ ਇਹ ਇੰਨਾ ਕੁਝ ਬੋਲੀ ਸੀ ਤੇ ਅੱਜ ਉਹਨਾਂ ਦੇ ਘਰੇ ਹੀ ਉਹਨਾਂ ਦੀ ਥਾਲੀ 'ਚ ਹੀ ਖਾਣ ਲੱਗੀ ਆ।
ਇਹਨਾਂ ਦੀ ਕੁੱਕੀਆਂ ਕਮੇਟੀਆਂ ਵਾਲੀ।
ਕੁੱਕੀਆਂ ਕੁੱਕੀਆਂ ਕਮੇਟੀਆਂ
ਕਮੇਟੀਆਂ ਵਾਲੀ, ਇਹਨੇ ਕਮੇਟੀ ਪਾਉਣੀ ਆ ਮੰਜੇ
ਨਹੀਂ ਨਹੀਂ, ਨਾ ਪਾਇਓ, ਨਾ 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 ਨਾ।
ਬੰਦਾ
ਇਹ ਆ ਜੀ ਸਾਡੀ kukki kametiyan wali, ਜਿਹੜੀ ਕਮੇਟੀਆਂ ਲੈ ਕੇ ਲੋਕਾਂ ਦੀਆਂ ਭੱਜ ਜਾਂਦੀ ਆ। ਤੇ ਹਾਂਜੀ, ਤੇ ਕਮੇਟੀ ਕਿਸੇ ਨੇ ਨਹੀਂ ਪਾਉਣੀ, ਜਾਵੇ ਕਿਸੇ ਨੇ ਮਿਲਣਾ ਵੈਸੇ ਮਿਲ ਸਕਦੇ ਹੋ।
ਮੰਜੇ ਬਿਸਤਰਾ ਚੱਕਣ ਨਾ ਚੱਕੋ, ਗਾਰੰਟੀ ਕੋਈ।
ਹਾਂ, ਗਾਰੰਟੀ ਕੋਈ ਨਹੀਂ।
3 so called best friends in one frame. Cycle ਦੇ ਵੀ ਸਟੈਂਡ ਹੁੰਦਾ, ਪਰ ਇਹਨਾਂ ਦੇ ਪੱਲੇ ਕੁਝ ਵੀ ਨਹੀਂ।
एकदम इन्होंने वक्त बदल दिया, जज्बात बदल दिए, जिंदगी बदल दी। ओ भाई, मारो मुझे, मारो मारो मुझे, मारो मारो।
ਆਪਾਂ ਤਾਂ ਆਨੰਦ ਲੈਣ ਆਏ ਆ, ਮੋਹ ਮੁਹੱਬਤ ਚੈੱਕ ਕਰੋ ਤੁਸੀਂ, ਪਰ ਇਹਨਾਂ ਨੂੰ ਸੀਰੀਅਸ ਲੈਣ ਦੀ ਲੋੜ ਨਹੀਂ, ਕੱਲ ਨੂੰ ਇਹੀ ਤੁਹਾਨੂੰ ਇੱਕ ਦੂਜੇ ਨੂੰ ਭੰਡਦੀਆਂ ਦਿਸ ਜਾਣਗੀਆਂ।
ਪਰਮਾਤਮਾ, ਮੈਂ ਕਹਿੰਦੀ ਏਡਾ ਵੱਡਾ ਹੀ ਦਿਲ ਹਮੇਸ਼ਾ ਰੱਖਿਓ ਉਹਦਾ। ਲਾਲ ਦਿਲ ਭੇਜ।
ਲਾਲ ਦਿਲ ਭੇਜੋ, ਠੀਕ ਹੈ ਫਰੈਂਡ?
ਹਾਂ, ਲਾਲ ਦਿਲ।
ਸੋਨੂ ਨੂੰ ਪਿੰਕ ਵਾਲਾ, ਪਿੰਕ ਪਸੰਦ ਆ।
ਸਾਨੂੰ ਦੋਨਾਂ ਭੈਣਾਂ ਨੂੰ ਨਾਭੀ।
ਸਾਨੂੰ ਦੋਨਾਂ ਨੂੰ ਨਾਭੀ, ਇਹਨਾਂ ਨੂੰ ਤੁਹਾਡਾ ਕਿਹੜਾ ਹੈਗਾ?
ਰੰਗ ਹੀ ਨਹੀਂ ਪਤਾ।
ਚੱਲ ਕਾਲਾ ਦਿਲ ਭੇਜ ਦੋ।
ਓਏ ਦੀਦੀ, ਕਰਦਿਆਂ ਕੋਲ
ਇੱਧਰ ਇੱਧਰ ਗ੍ਰੀਨ ਕਾਪੀ ਡੁੱਲੀ ਜਾਂਦੀ ਆ।
ਮਿਲ ਕੇ ਬਹੁਤ ਵਧੀਆ ਲੱਗਿਆ। ਤੁਹਾਨੂੰ ਜੀ ਦਾ ਨੇਚਰ ਬਹੁਤ ਘੈਂਟ ਆ, ਕਿਰਨਾ ਦੀ ਤਾਂ ਤੁਹਾਨੂੰ ਪਤਾ ਹੀ ਹੈ। ਇੱਕ ਦੀਦੀ ਹੋਰ ਮਿਲੇ ਸੀਗੇ। ਕੁੱਲ ਮਿਲਾ ਕੇ ਮੈਂ ਕਿਹਾ ਕੱਲਾ ਕੱਲਾ ਬੰਦਾ ਸਿਰਾ ਲਾਈ ਜਾਂਦਾ, ਫੁੱਲ ਘੈਂਟ ਆ। ਬਾਕੀ ਆਪਣੀ ਵੀਡੀਓ ਜੇ ਤੁਸੀਂ ਦੇਖ ਲਓ।
ਪਾਗਲੋ, ਤੁਸੀਂ ਇੰਪੋਰਟੈਂਸ ਉਸ ਕੁੜੀ ਨੂੰ ਦੇਣੀ ਸੀ ਜਿਹਦਾ ਬਰਥਡੇ ਸੀ, ਨਾ ਕਿ ਆਪਦੇ ਲਈ ਹਰੇ, ਲਾਲ, ਪੀਲੇ, ਨੀਲੇ ਦਿਲ ਮੰਗਣੇ ਸੀ। ਉਸ ਕੁੜੀ ਦਾ ਤਾਂ ਵਿਚਾਰੀ ਦਾ ਬਸ ਇੰਨਾ ਕੁ ਕੰਮ ਸੀ ਕਿ ਬਿਠਾ ਕੇ ਕੇਕ ਕੱਟ ਲਿਆ ਤੇ ਇੱਕ ਦੂਜੇ ਦਾ ਨਾਮ ਲੈ ਲੈ ਕੇ ਪ੍ਰਮੋਸ਼ਨਾਂ ਕਰਦੀਆਂ ਫਿਰਦੀਆਂ। ਬਾਕੀ ਤੁਸੀਂ ਇਹਨਾਂ ਸਸਤੇ ਸੁਪਰਸਟਾਰਾਂ ਬਾਰੇ ਕੀ ਕਹਿਣਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅੱਜ ਦੀ ਵੀਡੀਓ ਆਪਾਂ ਕਰਦੇ ਹਾਂ ਇੱਥੇ ਹੀ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਹਰ ਇੱਕ ਵੀਡੀਓ ਤੇ ਸੋਹਣੇ ਸੋਹਣੇ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।